Punjab ਅਤੇ ਦਿੱਲੀ ਦੀ ਕਿਸੇ ਤਰੀਕੇ ਦੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ, ਇਹ ਕਹਿਣਾ ਹੈ ਪੰਜਾਬ ਦੇ ਸਿੱਖਿਆ ਮੰਤਰੀ pargat singh ਦਾ। ਜਲੰਧਰ ਵਿਖੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ pargat singh ਨੇ ਪੰਜਾਬ ਅਤੇ ਦਿੱਲੀ ਦੇ ਸਿੱਖਿਆ ਪੈਟਰਨ ਤੇ ਬੋਲਦੇ ਹੋਏ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ARVIND KEJRIWAL ਅਤੇ ਉਪ ਮੁੱਖ ਮੰਤਰੀ manish sisodia ਪੰਜਾਬ ਅਤੇ ਦਿੱਲੀ ਦੀ ਤੁਲਨਾ ਨਾ ਕਰਨ। ਪੰਜਾਬ ਵਿੱਚ ਉੱਨੀ ਹਜ਼ਾਰ ਸਕੂਲ ਹਨ ਅਤੇ ਦਿੱਲੀ ਦੇ ਵਿੱਚ ਸਿਰਫ ਛੱਬੀ ਸੌ ਸਕੂਲ ਹਨ। ਦਿੱਲੀ ਵਿੱਚ ਕੇਜਰੀਵਾਲ ਮਿਊਨਿਸਪੈਲਿਟੀ ਚਲਾ ਰਹੇ ਨੇ ਅਤੇ ਪੰਜਾਬ ਇੱਕ ਸੂਬਾ ਹੈ, ਇਸ ਦੇ ਲਈ ਦਿੱਲੀ ਅਤੇ ਪੰਜਾਬ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ। ਇਸ ਦੇ ਨਾਲ ਹੀ ARVIND KEJRIWAL ਤੇ ਵੀ ਤੰਜ ਕੱਸਦੇ ਹੋਏ ਕਿਹਾ ਕਿ ਸ਼ੀਸ਼ੇ ਦੇ ਘਰ ਵਿੱਚ ਰਹਿਣ ਵਾਲਿਆਂ ਨੂੰ ਦੂਜਿਆਂ ਤੇ ਪੱਥਰ ਨਹੀਂ ਸੁੱਟਣੇ ਚਾਹੀਦੇ। ਇਸ ਦੇ ਨਾਲ ਹੀ ਉਹਨਾਂ ਕਿਹਾ, ਕੇਜਰੀਵਾਲ ਨੂੰ ਸ਼ਰਟ ਤਾਂ ਅਠੱਤੀ ਸਾਈਜ਼ ਦੀ ਆਉਂਦੀ ਹੈ, ਪਰ ਬਿਆਲੀ ਸਾਈਜ਼ ਦੀ ਗੱਲ ਕਰਕੇ ਲੋਕਾਂ ਨੂੰ ਭਰਮ ਵਿੱਚ ਪਾਉਂਦਾ ਹੈ, ਜੋ ਕਿ ਇਸ ਤਰ੍ਹਾਂ ਹੁਣ ਇੱਥੇ ਪੰਜਾਬ ਦੇ ਵਿੱਚ ਨਹੀਂ ਚੱਲੇਗਾ।
ਸਾਡੇ ਲਗਭਗ ਉੱਨੀ ਹਜ਼ਾਰ ਸਕੂਲ ਹੈ ਤੇ ਦਿੱਲੀ ਦੇ ਵਿੱਚ ਛੱਬੀ ਸੌ ਸਕੂਲ ਹੈ, ਉਹਦਾ ਕੰਪੈਰੀਜ਼ਨ ਨਹੀਂ ਹੋ ਸਕਦਾ ਕਿਉਂਕਿ ਉਹ ਇੱਕ ਕੇਜਰੀਵਾਲ ਜੀ ਨਾ ਇੱਕ ਮਿਊਨਿਸਪੈਲਿਟੀ ਚਲਾ ਰਹੇ ਆ, ਰਿਐਲਿਟੀ ਇਹ ਆ। ਤੇ ਉਹਨੂੰ ਕੰਪੇਅਰ ਇੱਕ ਸੂਬੇ ਨਾਲ ਕਰਨਾ, ਔਰ ਸੂਬਾ ਵੀ ਉਹੋ ਜਿਹਾ ਜਿਹਦੇ ਵਿੱਚ ਕਿਉਂਕਿ ਬਾਰਡਰ ਏਰੀਆ ਬਹੁਤ ਹੈ, ਕੰਪਰਾਈਜ਼ਸ ਆਫ ਵਿਲੇਜਸ ਹੈ। ਔਰ ਫਿਰ ਮੈਂ ਇਹ ਸਮਝਦਾ ਕਿ ਇੱਕ ਦਸਾਂ ਸਕੂਲਾਂ ਦਾ ਸਾਰੇ ਪੈਸੇ ਖਰਚ ਕਰਕੇ ਤੇ ਉਹਦੇ ਤੇ ਇਨਫਰਾਸਟ੍ਰਕਚਰ ਬਣਾ ਕੇ ਤੇ ਉਹਨੂੰ ਪਬਲਿਸਾਈਜ਼ ਕਰਕੇ, ਇੱਕ ਗੱਲ ਜ਼ਰੂਰ ਮੈਂ ਸਮਝਦਾ ਕਿ ਜਿਹੜੀ ਪਬਲਿਸਿਟੀ ਆ, ਸਾਡੇ ਖੇੜਾ ਸਾਹਿਬ ਨੇ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਆ, ਕਿਉਂਕਿ ਬਾਈ ਕਰੋੜ ਤੋਂ ਛੇ ਸੌ ਕਰੋੜ ਤੇ ਪਬਲਿਸਿਟੀ ਵਾਲਾ ਜ਼ਰੂਰ ਐਂਗਲ ਉਹਨਾਂ ਨੇ ਕਵਰ ਕਰ ਲਿਆ, ਲੇਕਿਨ ਕਦੀ ਇਹ ਨਹੀਂ ਸੋਚਿਆ ਕਿ ਉੱਨੀ ਹਜ਼ਾਰ ਸਕੂਲ ਦਾ ਜਿਹੜਾ ਉਹ ਦਿੱਲੀ ਦੇ ਨਾਲ ਜਿਹੜਾ ਕੰਪੈਰੀਜ਼ਨ ਕੀਤਾ ਨਹੀਂ ਜਾ ਸਕਦਾ। ਹਾਂ, ਜੇ ਕਰਨਾ ਹੀ ਆ ਤੇ ਮੈਂ, ਅੱਛਾ ਇਹ ਨਹੀਂ ਪਤਾ ਲੱਗਿਆ ਮੈਨੂੰ, ਦਿੱਲੀ ਦੀ ਸਾਰੀ ਸਰਕਾਰ ਹੀ ਇਸ ਕੰਮ ਤੇ ਲੱਗ ਗਈ। ਅੱਛਾ, ਕੇਜਰੀਵਾਲ ਜੀ ਵੀ, ਸਿਸੋਦੀਆ ਜੀ ਵੀ, ਕਿਉਂਕਿ ਸਿਆਣੇ ਬੰਦੇ ਆ, ਮੈਂ ਤਾਂ ਪੋਲੀਟੀਕਲ ਸਿਸਟਮ 'ਚ ਬਹੁਤਾ ਇਸ ਗੱਲ ਨੂੰ ਤਰਜੀਹ ਨਹੀਂ ਦਿੰਦਾ ਕਿਉਂਕਿ ਉਹਨਾਂ ਦੇ ਸਰਕਮਸਟੈਂਸਸ ਤੇ ਸਾਡੇ ਸਰਕਮਸਟੈਂਸਸ ਦੇ ਵਿੱਚ ਫਰਕ ਆ। ਅੱਛਾ, ਉਹ ਹਮੇਸ਼ਾ ਦਿੱਲੀ ਨੂੰ ਪੰਜਾਬ ਨਾਲ ਕੰਪੇਅਰ ਕਰ ਲੈਂਦੇ ਆ ਵੀ ਦਿੱਲੀ ਨੂੰ ਪੰਜਾਬ ਨਾਲ ਕੰਪੇਅਰ ਕੀਤਾ ਹੀ ਨਹੀਂ ਜਾ ਸਕਦਾ ਜੋ ਪੰਜਾਬ ਦੇ ਵਿੱਚ ਹੈ। ਅੱਛਾ, ਜੇ ਕਰਨਾ ਹੀ ਆ ਤਾਂ ਮੈਂ ਕਹਿੰਦਾ ਫਿਰ ਸਾਡਾ ਢਾਈ ਸੌ ਸਕੂਲ ਅਸੀਂ ਕਰ ਲੈਂਦੇ, ਆ ਜਾਓ ਜਿਹੜੇ ਨੇ ਵੀ ਕਿਸੇ ਨੇ ਆਉਣਾ। ਅੱਛਾ, ਜਿਹੜਾ ਪੀਜੀਆਈ ਇੰਡੈਕਸ ਹੈ ਉਹਦੇ ਮੁਤਾਬਕ ਆ ਲੇਟੈਸਟ ਸਰਵੇ ਜਿਹੜਾ ਆਇਆ, ਅੱਛਾ ਇਹ ਤਾਂ ਉਹਨੂੰ ਪੁਰਾਣੇ ਨੂੰ ਯੂਜ਼ ਕਰ ਕਰਕੇ, ਕਿਉਂਕਿ ਦਸਾਂ ਸਕੂਲਾਂ ਦੀਆਂ ਫੋਟੋਆਂ ਪਾ ਪਾ ਕੇ। ਅੱਛਾ, ਜੇ ਮੈਂ ਕਹਿੰਦਾ ਫਿਰ ਜੇ ਪੋਲੀਟੀਕਲ ਐਂਗਲ ਨੂੰ, ਅੱਛਾ ਇਹ ਬਈ ਇਹਨਾਂ ਦੇ ਹੀ ਸਰਦਾਰ ਫੂਲਕਾ ਜੀ ਜਿਹੜੇ ਐਲਓਪੀ ਦੇ ਲੀਡਰ ਆਫ ਓਪੋਜੀਸ਼ਨ ਸੀ, ਉਹਨਾਂ ਨੇ on the floor of the house ਇਹ ਕਿਹਾ ਕਿ ਹਾਂ ਵੀ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਜਦੋਂ ਅਸੀਂ ਇੱਕ ਨੰਬਰ ਤੇ ਆਏ।
ਤੇ ਇਹਨਾਂ ਦੇ ਬਾਕੀ ਹੋਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ। ਅੱਛਾ, ਇਹ ਸਾਢੇ ਚਾਰ ਸਾਲ ਕਿੱਥੇ ਸੀ? ਮੈਨੂੰ ਲੱਗਦਾ ਇਹਨਾਂ ਦੇ ਕਦੀ ਐਮਐਲਏ ਵੀ ਸਕੂਲਾਂ 'ਚ ਗਏ ਨਹੀਂ ਹੋਣੇ, ਕਿਤੇ ਦੇਖਿਆ ਤੱਕ ਵੀ ਨਹੀਂ ਹੋਣਾ। ਲੇਕਿਨ ਅਨਫੋਰਚੂਨੇਟਲੀ, ਅੱਛਾ, ਜੇ ਕਰਨਾ ਹੀ ਆ ਕੰਪੇਅਰ ਤੇ ਆਪਾਂ ਇਨਫਰਾਸਟ੍ਰਕਚਰ ਦਾ ਤੇ ਸਮਾਰਟ ਕਲਾਸਿਸ ਦਾ, ਅੱਛਾ, ਸਾਡਾ ਜਿਹੜਾ ਬਾਰਡਰ ਏਰੀਆ ਉਹਦਾ, ਤੇ ਜੇ ਅਧਿਆਪਕਾਂ ਦੀ ਭਰਤੀ ਦਾ ਉਹਦਾ ਡਾਟਾ। ਅੱਛਾ, ਮੈਂ ਤੁਹਾਡੇ ਨਾਲ ਇਨਫੈਕਟ ਹੋਰ ਡਾਟਾ ਵੀ ਸ਼ੇਅਰ ਕਰ ਸਕਦਾ ਜੇ ਇਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੰਪੈਰੀਜ਼ਨ ਕਰਨਾ। ਸਾਡੀ ਇਹਨਾਂ ਦੇ ਸਤਾਈ ਸੌ ਸਤਾਹਠ ਸਕੂਲ ਆ, ਸਾਡੇ ਉੱਨੀ ਹਜ਼ਾਰ ਤਿੰਨ ਸੌ ਸਤੱਤਰ ਸਕੂਲ ਆ। ਔਰ ਇਹਨਾਂ ਦਾ ਡ੍ਰੌਪ ਆਊਟ ਰੇਟ ਜਿਹੜਾ ਆ, ਸਾਡੇ punjab ਦੇ ਵਿੱਚ ਅਪਰ ਪ੍ਰਾਇਮਰੀ ਦੇ ਵਿੱਚ ਬਿਲਕੁਲ ਜ਼ੀਰੋ ਪਰਸੈਂਟ ਡ੍ਰੌਪ ਆਊਟ rate ਆ, ਜਦ ਕਿ ਇਹਨਾਂ ਦਾ ਜ਼ੀਰੋ ਪੁਆਇੰਟ ਦੋ ਪਰਸੈਂਟ ਆ। ਔਰ ਇਦੋਂ ਵੀ ਜਿਹੜਾ ਖਾਸ ਕਰਕੇ ਇਹ ਜਿਹੜੇ ਟੀਚਰਸ ਦੀ ਗੱਲ ਕਰਦੇ ਆ, delhi ਦੇ ਵਿੱਚ ਜਿਹੜੀ ਬੱਚੇ ਦੀ ਔਰ ਟੀਚਰ ਦੀ ਰੇਸ਼ੋ ਆ, ਉਹ delhi ਦੇ ਵਿੱਚ ਬੱਤੀ ਪੁਆਇੰਟ ਸਤਾਈ ਪਰਸੈਂਟ ਹੈ, ਜਦ ਕਿ punjab ਦੇ ਵਿੱਚ ਪੱਚੀ ਪਰਸੈਂਟ ਹੈ। ਔਰ ਇਸੇ ਤਰ੍ਹਾਂ ਹੀ ਪ੍ਰਾਇਮਰੀ ਦੀ ਆ, ਇਸੇ ਤਰ੍ਹਾਂ ਹੀ ਸੈਕੰਡਰੀ ਦੀ ਆ, ਇਸੇ ਤਰ੍ਹਾਂ ਹੀ ਹਾਇਰ ਸੈਕੰਡਰੀ ਦੀ ਆ। ਔਰ ਮੈਂ ਤਾਂ ਇਸ ਗੱਲ ਤੇ ਹੈਰਾਨ ਆ, ਇਹਨੂੰ ਮੈਂ ਕਹਿੰਦਾ ਫਿਰ ਆਪਾਂ ਹੋਰ ਤਰ੍ਹਾਂ ਦੇਖ ਲਈਏ। ਜਿੰਨੇ ਐਨ ਆਰ ਆਈ ਸੀ, ਜਿੰਨੇ ਇਹ ਪੈਸੇ punjab ਤੋਂ ਪਿਛਲੀ ਵਾਰੀ ਠੱਗ ਕੇ ਲੈ ਕੇ ਗਏ, ਇਹ ਚਾਹੁੰਦੇ ਸੀਗੇ, ਇਹ ਤਾਂ ਇਹਨਾਂ ਨੇ ਸਟੇਟਮੈਂਟਾਂ ਵੀ ਦਿੱਤੀਆਂ ਵੀ ਹਾਂ ਵੀ ਅਸੀਂ ਇਹਦਾ ਕੱਲੀ ਕੱਲੀ ਪਾਈ ਦਾ ਹਿਸਾਬ ਕਿਤਾਬ ਦਵਾਂਗੇ। ਲੇਕਿਨ ਅੱਜ ਇਹ ਤਾਂ ਪਤਾ ਨਹੀਂ ਸਰਕਾਰ ਆਉਣ ਦੇ ਸੁਪਨੇ ਲੈਂਦੇ ਆ ਨਾ ਵੀ ਅਸੀਂ ਹਜ਼ਾਰ ਰੁਪਈਆ ਦੇ ਦਾਂਗੇ ਜੀ, ਅਸੀਂ ਇੰਨਾ ਦੇ ਦਾਂਗੇ, ਅਸੀਂ ਇੰਨਾ ਦੇ ਦਾਂਗੇ। ਬਈ ਉਹ ਤਾਂ ਇਹਨਾਂ ਦਾ ਪਾਰਟੀ ਲੈਵਲ ਦਾ ਹਿਸਾਬ ਸੀਗਾ। ਉਹ ਸਾਰੇ ਐਨ ਆਰ ਆਈਜ਼ ਨੂੰ ਇਹ ਦੇ ਦੇਣ, ਸਾਡੇ punjab ਨੂੰ ਦੇ ਦੇਣ ਵੀ ਹਾਂ ਵੀ ਜੋ ਇਹ ਨਹੀਂ punjab ਤੋਂ ਲੈ ਕੇ ਗਏ ਆ। ਇਹ ਉੱਥੇ ਤਾਂ ਕਹਿੰਦੇ ਸੀ ਵੀ ਅਸੀਂ punjab ਦੇ ਵਿੱਚ ਇਹ ਪੈਸੇ ਲਾਵਾਂਗੇ, ਤੇ ਇਹਨਾਂ ਨੇ ਮੈਨੂੰ ਨਹੀਂ ਲੱਗਦਾ ਕਿ punjab ਦੇ ਵਿੱਚ ਪੈਸੇ ਤਾਂ ਲਾਉਣ ਦੀ ਦੂਰ ਦੀ ਗੱਲ ਹੈ, ਉਹ ਪੈਸੇ ਗਏ ਕਿੱਥੇ ਨਹੀਂ ਅੱਜ ਤੱਕ ਹਿਸਾਬ ਤੱਕ ਨਹੀਂ ਦਿੱਤਾ। ਇਹ ਤਾਂ ਸਰਕਾਰ ਆਉਣ ਦੀ ਗੱਲ ਕਰਦੇ ਆ ਨਾ, ਇਹ ਤਾਂ ਪਾਰਟੀ ਦਾ ਕੰਮ ਸੀ। ਔਰ ਅਨਫੋਰਚੂਨੇਟਲੀ ਸਿਸੋਦੀਆ ਜੀ, ਕੇਜਰੀਵਾਲ ਜੀ, ਇਹਨਾਂ ਚੀਜ਼ਾਂ ਦੇ ਵਿੱਚ ਨਾ ਪਾਓ, ਇਹ ਕੋਈ ਬਹੁਤੀਆਂ ਚੰਗੀਆਂ ਨਹੀਂ ਹੈ। ਮੈਂ ਤੁਹਾਡੀ ਮਾਨਸਿਕਤਾ ਨੂੰ ਵੀ ਸਮਝਦਾ ਔਰ ਮੈਂ ਹਮੇਸ਼ਾ ਕਦੀ ਇਹਨਾਂ ਵਿਵਾਦ ਦੇ ਵਿੱਚ ਪੈਂਦਾ ਨਹੀਂ ਹੈ। ਠੀਕ ਹੈ, ਤੁਸੀਂ ਵੀ ਉੱਥੇ ਕੰਮ ਕਰ ਰਹੇ, ਆਪਣਾ ਕਰੋ, ਲੇਕਿਨ ਐਟ the same time ਜਦੋਂ ਇਹਨੂੰ ਕੰਪੈਰੀਜ਼ਨ ਕਰਦੇ ਆ ਨਾ, ਤੇ ਜਿਹਦੇ ਆਪਣੇ ਘਰ ਜਿਹੜੇ ਸ਼ੀਸ਼ੇ ਦੇ ਹੁੰਦੇ ਆ ਨਾ, ਉਹ ਪੱਥਰ ਪੁੱਥਰ ਨਹੀਂ ਮਾਰਦੇ ਹੁੰਦੇ, ਕਿਉਂਕਿ ਕਿਉਂਕਿ ਤੁਹਾਡੇ ਤੇ ਕਿਸੇ ਦਾ ਵਿਸ਼ਵਾਸ ਹੀ ਹੈ ਨਹੀਂ punjab ਦੇ ਵਿੱਚ। ਤਾਂ ਤੁਸੀਂ ਆਪਣਾ ਇੱਕ ਵੀ, ਤੁਹਾਨੂੰ punjab ਨੇ ਚਾਰ ਐਮਪੀ ਦਿੱਤੇ, ਅਸੈਸ ਕਰਨਾ ਚਾਹੀਦਾ। punjab ਨੇ ਚਾਰ ਐਮਪੀ ਦਿੱਤੇ ਔਰ ਉਹ ਵੀ ਇੰਟੈਲੀਜੈਂਟ ਐਮਪੀ।
ਫੂਲਕਾ ਜੀ ਦਿੱਤੇ ਤੁਹਾਨੂੰ, ਤੁਹਾਨੂੰ ਧਰਮਵੀਰ ਗਾਂਧੀ ਦਿੱਤੇ, ਔਰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਸੂਟ ਕੀਤਾ ਹੋਵੇ, ਕਿਉਂਕਿ ਪੰਜਾਬ ਤਾਂ ਵੈਸੇ ਬੇਸਿਕਲੀ ਤੁਸੀਂ ਤਾਂ ਪੰਜਾਬ ਦੀ ਉੱਥੇ ਬਹਿ ਕੇ ਸੱਤਾ ਜਿਹੜੀ ਆ ਉਹ ਲੈਣਾ ਚਾਹੁੰਦੇ ਆ, ਅਦਰਵਾਈਜ਼ ਤੁਹਾਡਾ ਪੰਜਾਬ ਏਜੰਡਾ ਨਹੀਂ ਹੈ। Punjab ਦੀ ਤੁਸੀਂ ਗੱਲ ਨਹੀਂ ਕਰਦੇ, ਕਿਉਂਕਿ ਜਦੋਂ ਤੁਸੀਂ ਹਰਿਆਣਾ ਲੰਘ ਜਾਂਦੇ ਆ ਹੋਰ ਗੱਲ ਕਰਦੇ ਆ, ਜਦੋਂ ਤੁਸੀਂ ਹਰਿਆਣੇ ਤੋਂ ਇੱਧਰ ਆ ਜਾਂਦੇ ਆ ਹੋਰ ਗੱਲ ਕਰਦੇ ਆ। ਕਿਉਂਕਿ ਇਹ ਠੀਕ ਆ ਵੀ ਤੁਹਾਡਾ ਸਾਈਜ਼ ਜਿਹੜਾ ਅਠੱਤੀ ਦਾ ਆ, ਤੁਸੀਂ ਬਤਾਲੀ ਦੀ ਸ਼ਰਟ ਪਾ ਕੇ ਆ ਜਾਂਦੇ ਵੀ ਹਾਂ ਵੀ ਇਹ ਬਹੁਤ ਸ਼ਰੀਫ ਬੰਦਾ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਔਰ ਇੱਦਾਂ ਦੀ ਬੇਸਿਕਲੀ ਦੇਖੋ ਹੁਣ ਹੋਇਆ ਕੀ ਆ, ਆ ਪਿਛਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਡੈਫਿਸਿਟ ਆ ਗਿਆ ਲੀਡਰਾਂ ਪ੍ਰਤੀ, ਔਰ ਉਹ ਕਿਉਂਕਿ ਆਪਾਂ ਨੂੰ ਕੰਮ ਕਰਨ ਦੀ ਜ਼ਰੂਰਤ ਹੈ। ਮੇਰਾ ਖਿਆਲ ਹੈ ਵੀ ਆਪਾਂ ਕੰਮ ਕਰੀਏ, ਇਹਨਾਂ ਚੀਜ਼ਾਂ ਨੂੰ ਰਹਿਣ ਦਈਏ ਇਸ ਡਿਬੇਟ ਦੇ ਵਿੱਚ ਪੈਣ ਨੂੰ। ਇਹ ਡਿਬੇਟ ਮੈਨੂੰ ਨਹੀਂ ਲੱਗਦਾ ਕਿਸੇ ਡੈਮੋਕ੍ਰੇਸੀ ਲਈ ਚੰਗੀ ਹੋਵੇ। ਇੰਟਰਨਲ ਡੈਮੋਕ੍ਰੇਸੀ ਜਿਹੜੀ ਆ ਉਹ ਹਮੇਸ਼ਾ ਹੀ, ਕਿਉਂਕਿ ਮੈਂ ਤਾਂ ਕੱਲ੍ਹ ਦਿੱਲੀ ਸੀ, ਸੱਚੀ ਗੱਲ ਹੈ, ਉੱਥੇ ਕੁਝ ਪੱਤਰਕਾਰ ਦੋਸਤ ਮਿਲ ਗਏ ਤੇ ਉਹ ਗੱਲਾਂ ਕਰਨ ਲੱਗ ਪਏ। ਮੈਂ ਕਿਹਾ ਦੇਖੋ, ਜਿਹੜੀ ਤਾਂ ਬੀਜੇਪੀ ਗੱਲ ਕਰੇ ਉਹ ਤਾਂ ਸਾਰੀ ਦੇਸ਼ ਪ੍ਰੇਮੀ ਆ, ਤੇ ਜਿਹੜਾ ਕੇਜਰੀਵਾਲ ਸਰਟੀਫਿਕੇਟ ਦੇਵੇ ਉਹ ਸਾਰਾ ਇਮਾਨਦਾਰੀ ਦਾ ਸਰਟੀਫਿਕੇਟ ਆ। ਇਹਨਾਂ ਤੋਂ ਇਲਾਵਾ ਕੋਈ ਹੋਰ ਸਰਟੀਫਿਕੇਟ ਹੀ ਹੈ ਨਹੀਂ। ਇਹਨਾਂ ਕੋਲੋਂ ਸਾਨੂੰ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ। ਸੋ ਇਸ ਕਰਕੇ ਆਪਾਂ ਸਾਰੇ ਜਣੇ ਇੱਕ ਚੰਗੀ ਡੈਮੋਕ੍ਰੇਸੀ ਵੱਲ ਨੂੰ ਤੁਰੀਏ ਤਾਂ ਕਿ ਆਪਾਂ Punjab ਦਾ, ਹਿੰਦੁਸਤਾਨ ਦਾ, ਕਿਉਂਕਿ ਜੋ ਹਿੰਦੁਸਤਾਨ ਦਾ ਹੋ ਰਿਹਾ ਇਹ ਬਹੁਤੇ ਚੰਗੇ ਡਾਇਰੈਕਸ਼ਨ ਨੂੰ ਨਹੀਂ ਹੈ, ਬਹੁਤੇ ਚੰਗੇ ਪਾਸੇ ਨੂੰ ਨਹੀਂ ਹੈ। ਇਹਦੇ ਤੇ ਆਪਾਂ ਨੂੰ ਖੜ੍ਹ ਕੇ ਕੰਮ ਕਰਨ ਦੀ ਜਿਹੜੀ ਆ ਉਹ ਜ਼ਰੂਰਤ ਹੈ। Thank you.
Bureau report, S M Z News.